ਲਓ ਵੀ ਮਿੱਤਰੋ, ਮਹਿਲ ਕਲਾਂ ਆਏ ਹੋਏ ਆ। ਮਹਿਲ ਕਲਾਂ ਕਿੱਥੇ ਪੈ ਜਾਂਦਾ, ਪਹਿਲਾਂ ਉਹ ਦੱਸ ਦਈਏ, ਬਰਨਾਲੇ ਤੋਂ ਰਾਏਕੋਟ ਰੋਡ ਤੇ। ਤੇ ਮੇਰੇ ਨਾਲ ਬਾਈ ਸਾਡਾ ਵੱਡਾ ਸਤਿੰਦਰ। ਕੀ ਹਾਲ ਆ ਬਾਈ?
ਵਧੀਆ ਵੀਰੇ।
ਤੇ ਅੱਜ ਬਾਈ ਦੇ ਕਾਰ ਬਾਜ਼ਾਰ ਤੇ ਆਏ ਹੋਏ ਆ, ਫ਼ਤਿਹ ਕਾਰ ਬਜ਼ਾਰ ਮਹਿਲ ਕਲਾਂ ਤੇ। ਕਿੰਨੀਆਂ ਗੱਡੀਆਂ ਨੇ ਬਾਈ ਅੱਜ ਆਪਣੇ ਕੋਲ?
ਹੈਗੀਆਂ ਦਸ ਬਾਰਾਂ ਗੱਡੀਆਂ।
ਦਸ ਬਾਰਾਂ ਗੱਡੀਆਂ ਨੇ। ਆਪਾਂ ਕੱਲੀ ਕੱਲੀ ਦੀ ਡਿਟੇਲ ਦਿੰਨੇ ਆ। ਤੇ ਜਿਹੜੀ ਆ ਜਮਾ ਨਵੀਂ ਖੜੀ ਆ, ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਤੇਈ ਮਾਡਲ ਆ।
ਦੋ ਹਜ਼ਾਰ ਤੇਈ ਮਾਡਲ ਆ।
ਹਾਂਜੀ।
ਪੈਟਰੋਲ
ਪੈਟਰੋਲ ਜੀ, V X I model ਆ।
V X ਆ ਯਾਰ। ਟਾਇਰ ਤਾਂ ਫਿਰ ਸਾਰੇ ਨਾਲ ਦੇ?
ਜਮ ਬਿਲਕੁਲ ਨਾਲ ਦੇ।
ਚੱਲੀ ਕਿੰਨੀ ਹੋਈ ਆ?
ਸਤਾਰਾਂ ਹਜ਼ਾਰ।
ਸਿਰਫ ਹੀ?
ਸਿਰਫ ਸਤਾਰਾਂ ਹਜ਼ਾਰ।
ਤੇ ਵਿੱਚੋਂ ਕੰਡੀਸ਼ਨ ਚੈੱਕ ਕਰਾਇਓ। ਲਓ ਜੀ ਸੱਜਣੋ, ਵਿੱਚੋਂ ਚੈੱਕ ਕਰੋ ਇੰਟੀਰੀਅਰ ਦੀ। ਤੇ ਹੁਣ ਬਾਈ ਜੀ, ਆਪਾਂ ਇਹਦੇ ਰੇਟ ਦੀ ਗੱਲ ਕਰੀਏ?
ਛੇ ਲੱਖ ਨੱਬੇ ਹਜ਼ਾਰ।
ਛੇ ਲੱਖ ਨੱਬੇ ਹਜ਼ਾਰ, ਉਹਦੇ ਵਿੱਚੋਂ ਵੀ ਆਪਾਂ ਮਾਣ ਤਾਣ ਕਰਾਂਗੇ।
ਮਾਣ ਤਾਣ ਕਰਦਾ।
ਤੇ ਤੇ ਲੋਨ ਕਿੰਨੇ ਦਾ ਹੋ ਜੂ?
ਲੋਨ ਕਰਵਾ ਦਾਂਗੇ ਤੇ ਘੱਟੋ ਘੱਟ ਛੇ ਲੱਖ ਰੁਪਏ।
ਛੇ ਲੱਖ ਰੁਪਏ ਦਾ, ਤੇ ਮਤਲਬ ਨੱਬੇ ਹਜ਼ਾਰ ਰੁਪਏ ਲਿਆਓ, ਆਹ ਗੱਡੀ ਲੈ ਜਾਓ।
ਨੱਬੇ ਹਜ਼ਾਰ ਰੁਪਏ ਲਿਓ, ਗੱਡੀ ਲੈ ਜਾਓ।
ਫਸਟ ਓਨਰ ਦੀ ਆ?
ਫਸਟ ਓਨਰ ਦੀ।
ਪੱਕੇ ਪੰਜਾਬ ਨੰਬਰ ਦੀ ਆ, ਬਰਨਾਲੇ ਦੇ ਨੰਬਰ।
ਪੱਕੇ ਪੰਜਾਬ, ਬਰਨਾਲਾ ਲੋਕਲ ਨੰਬਰ।
ਤੇ ਇੱਧਰ ਜਿਹੜੀ ਖੜੀ ਆ ਸਿਆਜ?
ਸਿਆਜ।
ਕਿੰਨਾ ਮਾਡਲ ਆ ਬਾਈ ਇਹ?
ਇਹ ਦੋ ਹਜ਼ਾਰ ਸਤਾਰਾਂ B D I plus.
ਦੋ ਹਜ਼ਾਰ ਸਤਾਰਾਂ ਮਾਡਲ ਹੈ। ਕੰਡੀਸ਼ਨ ਪੱਖੋਂ ਕਿਵੇਂ?
ਸਾਰੀ ਕਾਰ ਓਰੀਜਨਲ ਆ, ਇੱਕ ਅੱਧਾ ਪੀਸ ਹੈਗਾ ਟੱਚ।
ਇੱਕ ਅੱਧਾ ਪੀਸ ਹੈਗਾ ਗਾ, ਬਾਕੀ ਸਾਰੀ ਉਰੇ।
ਸਾਰੀ ਓਰੀਜਨਲ, ਐਕਸੀਡੈਂਟ ਦੀ ਆਪਣੀ ਗਾਰੰਟੀ ਹੋਊ।
ਐਕਸੀਡੈਂਟ ਦੀ ਆਪਣੀ ਗਾਰੰਟੀ ਹੋਊ, ਪੇਪਰਾਂ ਕਾਗਜ਼ਾਂ ਦੀ ਉਹ ਵੀ ਤੇ ਬਾਈ ਵਿੱਚੋਂ ਵੀ ਚੈੱਕ ਕਰਵਾ ਦੇ।
ਹਾਂਜੀ। ਹਰੇਕ ਚੀਜ਼ ਦੀ ਗਾਰੰਟੀ ਹੋਊ।
ਤੇ ਬਾਈ ਹੁਣ ਇਹਦਾ ਰੇਟ ਕੀ ਰਹੂਗਾ?
ਚਾਰ ਲੱਖ ਚਾਲੀ ਹਜ਼ਾਰ, ਪੰਜਾਬ ਨੰਬਰ ਲਵਾ ਕੇ।
ਚਾਰ ਲੱਖ ਚਾਲੀ ਹਜ਼ਾਰ, ਪੰਜਾਬ ਨੰਬਰ ਲਵਾ ਕੇ।
ਹਾਂਜੀ।
ਠੀਕ ਆ। ਤੇ ਜਿਹੜੀ ਆਹ ਬਰੇਜਾ ਖੜੀ ਆ?
ਇਹ ਦੋ ਹਜ਼ਾਰ ਸੋਲਾਂ।
ਦੋ ਹਜ਼ਾਰ ਸੋਲਾਂ।
ਸੱਠ ਹਜ਼ਾਰ ਚੱਲੀ ਹੋਈ ਆ।
ਸੱਠ ਹਜ਼ਾਰ ਚੱਲੀ ਹੋਈ ਆ।
ਹਾਂਜੀ।
ਇਹ ਤਾਂ ਟਾਇਰ ਫਿਰ ਇਹਦੇ ਨਾਲ ਦੇ ਨੇ?
ਨਹੀਂ, ਟਾਇਰ ਚੇਂਜ ਹੋ ਗਏ ਦੁਬਾਰਾ।
ਅੱਛਾ, ਟਾਇਰ ਚੇਂਜ ਹੋ ਗਏ। ਬਾਈ ਵਿੱਚੋਂ ਸੀਟ ਕਵਰ ਚੈੱਕ ਕਰੋ ਬਾਈ, ਇਹਦਾ ਰੂਹ ਖੁਸ਼ ਹੁੰਦੀ ਆ ਵਿੱਚੋਂ ਦੇਖ ਕੇ ਤਾਂ। ਤੇ ਬਾਈ ਹੁਣ ਇਹਦਾ ਰੇਟ ਕੀ ਰਹੂਗਾ?
ਛੇ ਲੱਖ ਵੀਹ ਹਜ਼ਾਰ, ਪੰਜਾਬ ਨੰਬਰ ਲਵਾ ਕੇ।
ਛੇ ਲੱਖ ਵੀਹ ਹਜ਼ਾਰ ਰੁਪਿਆ, ਪੰਜਾਬ ਨੰਬਰ ਲਵਾ ਕੇ।
ਹਾਂਜੀ।
ਠੀਕ ਆ। ਤੇ ਜਿਹੜੀ ਇੱਧਰ ਖੜੀ ਆ ਵੈਗਨਰ?
ਵੈਗਨਰ।
ਬਰਨਾਲੇ ਦਾ ਨੰਬਰ ਹੈ?
ਹਾਂਜੀ।
ਕਿੰਨਵੀਂ ਪਾਰਟੀ ਦੇ ਇਹ?
ਇਹ ਦੂਜੀ ਪਾਰਟੀ ਦੇ ਨਾਲ।
ਦੂਜੀ ਪਾਰਟੀ ਦੇ ਨੌ ਆ। ਮਾਡਲ ਕਿੰਨਾ ਹੈਗਾ?
ਦੋ ਹਜ਼ਾਰ ਸੋਲਾਂ।
ਦੋ ਹਜ਼ਾਰ ਸੋਲਾਂ ਮਾਡਲ ਆ।
ਪੈਟਰੋਲ ਪਲੱਸ C N G ਆ।
ਅੱਛਾ, ਪੈਟਰੋਲ ਪਲੱਸ C N G ਆ। ਬਾਈ ਵਿੱਚੋਂ ਵੀ ਚੈੱਕ ਕਰਵਾ ਦਿਓ। ਤੇ ਹੁਣ ਜੇ ਇਹਦਾ ਰੇਟ ਕੀ ਰਹੂਗਾ ਇਹਦਾ?
ਦੋ ਲੱਖ ਤੀਹ ਹਜ਼ਾਰ।
ਦੋ ਲੱਖ ਤੀਹ ਹਜ਼ਾਰ ਰੁਪਇਆ, ਉਹਦੇ ਵਿੱਚੋਂ ਵੀ ਆਪਾਂ ਮਾਣ ਤਾਣ ਕਰ ਦਾਂਗੇ।
ਹੂੰ ਹਾਂਜੀ।
ਤੇ ਜਿਹੜੀ ਆ ਖੜੀ ਆ ਕਰੇਟਾ?
ਦੋ ਹਜ਼ਾਰ ਸਤਾਰਾਂ।
ਦੋ ਹਜ਼ਾਰ ਸਤਾਰਾਂ ਮਾਡਲ ਆ। ਚੱਲੀ ਕਿੰਨੀ ਹੋਈ ਆ ਬਾਈ ਇਹ?
ਇਹ ਉਨਾਹਠ ਹਜ਼ਾਰ ਰਿਕਾਰਡ ਨਾਲ। ਇਹ bumper to bumper original ਆ।
Record- ਬੰਪਰ ਟੂ ਬੰਪਰ ਓਰੀਜਨਲ ਆ।
ਬਿਲਕੁਲ।
ਲਾਏ ਟਾਇਰ ਵੀ ਇਹਦੇ ਚੰਗੇ ਪਏ ਹੋਏ ਨੇ।
ਚੰਗੇ ਪਏ।
ਤੇ ਹੁਣ ਜੇ ਇਹਦਾ ਰੇਟ ਕੀ ਰਹੂਗਾ ਬਾਈ?
ਸੱਤ ਪੰਦਰਾਂ।
ਸੱਤ ਲੱਖ ਪੰਦਰਾਂ ਹਜ਼ਾਰ।
ਪੰਜਾਬ ਨੰਬਰ ਲਵਾ ਕੇ।
ਪੰਜਾਬ ਨੰਬਰ ਲਵਾ ਕੇ। ਇਹਤੇ ਕਿੰਨੇ ਦਾ ਲੋਨ ਹੋ ਜੂ ਬਾਈ?
ਇਹ ਤੇ ਕਰਵਾ ਦਾਂਗੇ ਸਾਢੇ ਛੇ ਲੱਖ ਰੁਪਏ ਦਾ ਲੋਨ, ਛੇ ਸਾਢੇ ਛੇ ਦਾ।
ਛੇ ਸਾਢੇ ਛੇ ਦਾ, ਮਤਲਬ ਮੋਟਾ ਕਿ ਪੰਜਾਹ ਹਜ਼ਾਰ ਰੁਪਏ ਹਨਾ ਵਿਆਹ ਕਰੇਟਾ ਲੈ ਜਾਓ।
ਪੰਜਾਹ ਹਜ਼ਾਰ। ਕਰੇਟਾ ਲੈ ਜਾਓ।
ਤੇ ਜਿਹੜੀ ਇੱਧਰ ਖੜੀ ਆ ਬਰੇਜਾ?
ਇਹ ਦੋ ਹਜ਼ਾਰ ਉੱਨੀ ਮਾਡਲ।
ਇਹ ਦੋ ਹਜ਼ਾਰ ਉੱਨੀ ਮਾਡਲ ਆ।
ਤਰਤਾਲੀ ਹਜ਼ਾਰ ਚੱਲੀ ਆ, ਨਾਲ ਦੇ ਟਾਇਰ ਨੇ।
ਕੰਡੀਸ਼ਨ ਕੰਡੀਸ਼ਨ ਜਮਾ ਓਰੀਜਨਲ।
ਜਮਾ ਰੇ ਨਾਲ। ਇਹਦਾ ਜਮਾ ਰੇ ਨਾਲ।
ਪੰਜਾਬ ਨੰਬਰ ਲਵਾ ਕੇ ਕਿੰਨੇ ਦੀ?
ਸੱਤ ਦਸ ਦੀ।
ਬਸ ਪੂਰੇ ਸੱਤ ਲੱਖ ਦੀ।
ਹਾਂਜੀ,
ਦਸ ਹਜ਼ਾਰ ਰੁਪਏ ਦਾ ਹੁਣ ਡਿਸਕਾਊਂਟ ਮੈਂ ਕਰ ਦੇਣਾ ਅੱਜ।
ਠੀਕ ਆ।
ਠੀਕ ਹੈ। ਤੇ ਜਿਹੜੀ ਇੱਧਰ ਖੜੀ ਆ ਹੋਂਡਾ ਸਿਟੀ, ਦੋ ਹਜ਼ਾਰ ਗਿਆਰਾਂ ਮਾਡਲ ਆ, ਬਰਨਾਲੇ ਦਾ ਨੰਬਰ ਲੱਗਿਆ ਹੋਇਆ।
ਦੋ ਹਜ਼ਾਰ ਗਿਆਰਾਂ,
ਕਿੰਨਵੀਂ ਪਾਰਟੀ ਦੇ ਬਈ ਇਹ?
ਦੂਜੀ ਪਾਰਟੀ।
ਦੂਜੀ ਪਾਰਟੀ ਦੇ ਆ।
ਹਾਂਜੀ, ਸਾਰੀ ਕਾਰ ਹੋਈ ਨਾਲ, ਪੈਂਹਠ ਹਜ਼ਾਰ ਚੱਲੀ ਹੋਈ ਆ।
ਕੰਡੀਸ਼ਨ ਵਿੱਚੋਂ ਚੈੱਕ ਕਰਾਇਓ ਬਾਈ। ਅੱਛਾ, ਪੈਂਹਠ ਹਜ਼ਾਰ ਚੱਲੀ ਹੋਈ ਆ, ਸਾਰੀ ਕਾਰ ਇਹਦੇ ਨਾਲ, ਸੀਟ ਕਵਰ ਬੜੇ ਚੰਗੇ ਲੱਗੇ ਹੋਏ ਨੇ। ਇਹਦਾ ਰੇਟ ਕੀ ਰਹੂ ਬਾਈ ਫਿਰ ਹੁਣ?
ਦੋ ਵੀਹ।
ਦੋ ਲੱਖ ਵੀਹ ਹਜ਼ਾਰ ਰੁਪਇਆ।
ਹਾਂਜੀ
ਮੌਕੇ ਤੇ ਮਾਣ ਤਾਣ ਹੋਈ ਜਾਊਗਾ।
ਹਾਂਜੀ।
ਤੇ ਇੱਧਰ ਆ ਗਈਆਂ ਅਲਟੋਆਂ, ਇਹ ਜਾਇਜ਼ ਰੇਟ ਵਾਲੀਆਂ ਆ ਗਈਆਂ ਨਾ ਤਿੰਨੇ।
ਹੂੰ
ਆਹ ਆਲਟੋ ਕਿੰਨਾ ਮਾਡਲ ਆ ਬਈ?
ਇਹ ਦੋ ਹਜ਼ਾਰ ਬਾਰਾਂ V X I, ਪੱਕੇ ਪੰਜਾਬ ਨੰਬਰ ਦੀ, ਫਸਟ first owner,
ਦੋ ਹਜ਼ਾਰ ਬਾਰਾਂ ਮਾਡਲ ਆ, ਪੱਕੇ ਪਿਆ, ਬਾਰਾਂ ਮਾਡਲ ਆ, first owner ਹੈ। ਕੰਡੀਸ਼ਨ ਪੱਖੋਂ ਸਾਰੀ ਕਾਰ ਓਰੀਜਨਲ।
ਸਾਰੀ ਕਾਰ ਇਹਨਾਂ ਨਾਲ। ਹਾਂਜੀ, ਰੇਟ ਦੋ ਲੱਖ ਤੀਹ ਹਜ਼ਾਰ।
ਰੇਟ ਕੀ ਰਹੂ ਇਹਦਾ? ਦੋ ਲੱਖ ਤੀਹ ਹਜ਼ਾਰ ਰੁਪਇਆ। ਇਹ ਚੋਂ ਡਿਸਕਾਊਂਟ ਕਿੰਨਾ ਕਰੇਗਾ ਹੁਣ ਦੱਸ ਹੀ ਦੇ ਮਾੜਾ ਜਿਹਾ ਜੀ, ਵੀ ਕਿੰਨੇ ਦੀ ਦੇ ਦਾਂਗੇ ਮੌਕੇ ਤੇ?
ਹਾਂਜੀ, ਦੋ ਪੰਦਰਾਂ ਜੀ,
ਦੋ ਲੱਖ ਪੰਦਰਾਂ ਹਜ਼ਾਰ ਦੀ ਬਣ ਜੂ ਸੱਜਣੋ। ਆ ਤੇ ਜਿਹੜੀ ਇੱਧਰ ਖੜੀ ਆਲਟੋ, ਇਹ ਵੀ ਪੱਕੇ ਪੰਜਾਬ ਨੰਬਰ ਦੀ ਆ।
ਪੱਕੇ ਪੰਜਾਬ ਨੰਬਰ ਦੀ, ਫਸਟ, ਪੰਤਾਲੀ ਹਜ਼ਾਰ ਚੱਲੀ ਹੋਈ ਆ।
ਕਿੰਨਵੀਂ ਪਾਰਟੀ ਦੇ ਨਾਮ ਬਾਈ ਇਹ? ਫਸਟ ਪਾਰਟੀ ਦੇ ਨਾਮ ਦੀ ਆ। ਬਸ ਰੇਟ ਕੀ ਰਹੂ ਇਹਦਾ?
ਹਾਂਜੀ, ਦੋ ਪਝੱਤਰ।
ਦੋ ਲੱਖ ਪਝੱਤਰ ਹਜ਼ਾਰ ਰੁਪਇਆ। ਟਾਇਰ ਜਮਾਂ ਨਵੇਂ ਹਨਾ, ਨਵੇਂ ਵਾਂਗੂ ਹੀ ਨੇ।
ਹਾਂਜੀ,
ਤੇ ਜਿਹੜੀ ਆਹ ਆਲਟੋ ਖੜੀ ਆ, ਇਹ ਕਿੰਨਾ ਮਾਡਲ ਆ ਬਈ?
ਇਹ ਦੋ ਹਜ਼ਾਰ ਬਾਰਾਂ
ਦੋ ਹਜ਼ਾਰ ਬਾਰਾਂ ਮਾਡਲ ਆ, L X I ਆ, ਵਿੱਚੋਂ ਵੀ ਕੰਡੀਸ਼ਨ ਚੰਗੀ ਆ।
L X I। ਹਾਂਜੀ,
ਤੇ ਇਹ ਕੀ ਰੇਟ ਰਹੂ ਬਾਈ ਇਹਦਾ?
ਇੱਕ ਲੱਖ ਪੈਂਹਠ ਹਜ਼ਾਰ ਪੰਜਾਬ ਨੰਬਰ ਲਵਾ ਕੇ।
ਇੱਕ ਲੱਖ ਪੈਂਹਠ ਹਜ਼ਾਰ ਪੰਜਾਬ ਨੰਬਰ ਲਵਾ ਕੇ। ਤੇ ਲਓ ਵੀ ਸੱਜਣੋ, ਬਾਈ ਸਤਿੰਦਰ ਫ਼ਤਿਹ ਕਾਰ ਬਜ਼ਾਰ ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਾਈ ਇੱਕ ਲੋਕੇਸ਼ਨ ਦੱਸ ਦਿਓ ਆਪਣੀ ਪ੍ਰੋਪਰ।
ਬਰਨਾਲੇ ਤੋਂ ਰਾਏਕੋਟ ਰੋਡ ਆ ਜਿਹੜਾ, ਮਹਿਲ ਕਲਾਂ, ਨਿਊ ਮਹਿਲ ਕਲੋਨੀ ਦੇ ਵਿੱਚ ਆਪਣਾ ਦਫ਼ਤਰ ਆ।
ਹਾਂਜੀ, ਮਹਿਲ ਕਲਾਂ ਤੋਂ ਪਹਿਲਾਂ ਹੀ ਆ ਜਾਂਦਾ।
ਹਾਂਜੀ ਹਾਂ।
ਤੇ ਬਾਕੀ ਬਾਈ ਹੁਣਾਂ ਦੇ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ। ਧੰਨਵਾਦ, ਮਿਹਰਬਾਨੀ।